ਠੰਡ ਆਪਣੇ ਪੂਰੇ ਜ਼ੋਰ ਤੇ ਪੈਣੀ ਸ਼ੁਰੂ ਹੋ ਗਈ ਹੈ, ਤਾਂ ਸਾਨੂੰ ਸਭ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਸਾਡੇ ਕੋਲ ਬੇਸਿਕ ਅਮੈਨਿਟੀਜ਼ ਨੇ, ਹਰ ਸਹੂਲਤ ਹੈ ਜਿਹਦੀ ਮਦਦ ਦੇ ਨਾਲ ਅਸੀਂ ਇਸ ਠੰਡ ਤੋਂ ਬਚ ਸਕਦੇ ਹਾਂ। ਪਰ ਐਟ the same time ਸਾਡੇ ਆਲੇ ਦੁਆਲੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਤਿੰਨ ਟਾਈਮ ਦੀ ਰੋਟੀ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਕੋਲ ਇਸ ਕੜਾਕੇ ਦੀ ਠੰਡ ਤੋਂ ਬਚਣ ਦੇ ਲਈ ਬੇਸਿਕ ਚੀਜ਼ਾਂ ਵੀ ਅਵੇਲੇਬਲ ਨਹੀਂ ਹੈਗੀਆਂ। ਸੋ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਸਾਡੇ ਕੋਲ ਜਿੰਨਾ ਬਣ ਸਰ ਸਕੇ, ਇਸ ਸਰਦੀ ਅਸੀਂ ਆਪਣੇ ਦੁਆਲੇ ਆਲੇ ਦੁਆਲੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਕਹਿੰਦੇ ਨੇ ਇਨਸਾਨ ਇਨਸਾਨ ਦੀ ਮਦਦ ਲਈ ਬਣਿਆ ਹੈ, ਤਾਂ ਦੁਨੀਆ ਦਾ ਹਰ ਇਨਸਾਨ ਇੰਨਾ ਕੁ ਕਾਬਲ ਤਾਂ ਹੈ ਕਿ ਉਹ ਕਿਸੇ ਦੂਸਰੇ ਇਨਸਾਨ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਨਾਲ ਕਰ ਸਕਦਾ ਹੈ। ਪਰ ਕੁਝ ਲੋਕ ਮਦਦ ਦੇ ਨਾਂ ਤੇ ਇਹ ਸੋਚ ਕੇ ਪਿੱਛੇ ਹਟ ਜਾਂਦੇ ਨੇ ਕਿ ਜਿੱਥੇ ਮਦਦ ਦਾ ਨਾਮ ਆ ਗਿਆ, ਉੱਥੇ ਪੈਸੇ ਇਨਵੋਲਵ ਨੇ। ਜ਼ਰੂਰੀ ਨਹੀਂ ਹੈਗਾ ਕਿ ਜੇ ਤੁਸੀਂ ਕਿਸੇ ਦੀ ਮਦਦ ਕਰਨੀ ਹੈ ਤਾਂ ਉੱਥੇ ਤੋਂ ਤੁਹਾਨੂੰ ਪੈਸੇ ਹੀ ਲਾਉਣੇ ਪੈਣ। ਤੇ ਜੇ ਹੁਣ ਅਸੀਂ ਗੱਲ ਕਰੀਏ ਸਰਦੀ ਦੇ ਮੌਸਮ ਦੀ, ਤਾਂ ਅਸੀਂ ਇਹਨਾਂ ਤਰੀਕਿਆਂ ਨਾਲ ਬਿਨਾਂ ਪੈਸੇ ਨੂੰ ਇਨਵੋਲਵ ਕੀਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕਦੇ ਹਾਂ। ਨੰਬਰ ਇੱਕ, ਤੁਸੀਂ ਆਪਣੇ ਪੁਰਾਣੇ ਗਰਮ ਕੱਪੜੇ ਉਹਨਾਂ ਨੂੰ ਦੇ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਹੈ ਕਿ ਜਦੋਂ ਆਪਣੇ ਕੱਪੜੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਇਹ ਸੋਚ ਲੈਂਦੇ ਹਾਂ ਕਿ ਨਹੀਂ, ਮੈਂ ਅਗਲੇ ਸਾਲ ਦੇ ਦੂੰਗੀ ਜਾਂ ਦੇ ਦੂੰਗਾ। ਪਰ ਇਹ ਦੇਖੋ ਕਿ ਜੇ ਤੁਸੀਂ ਉਹ ਕੱਪੜਾ ਪੁਰਾਣੇ ਦੋ ਪਿਛਲੇ ਦੋ ਜਾਂ ਤਿੰਨ ਸਾਲ ਤੋਂ ਨਹੀਂ ਪਾਇਆ ਤਾਂ ਤੁਸੀਂ ਉਹਨੂੰ ਅੱਗੇ ਵੀ ਨਹੀਂ ਪਾਓਗੇ। ਸੋ ਇਸ ਵਾਰ ਥੋੜ੍ਹਾ ਜਿਹਾ ਦਿਲ ਵੱਡਾ ਕਰਕੇ ਉਹ ਕੱਪੜਾ ਕਿਸੇ ਜ਼ਰੂਰਤਮੰਦ ਨੂੰ ਦੇ ਦਿਓ, ਉਹਦੀ ਸਰਦੀ ਵਧੀਆ ਨਿਕਲ ਜੂਗੀ। ਨੰਬਰ ਦੋ, ਤੁਸੀਂ ਆਪਣੇ ਪੁਰਾਣੇ ਸ਼ੂਜ਼ ਉਹਨਾਂ ਨੂੰ ਦੇ ਸਕਦੇ ਹੋ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਕੁਝ ਲੋਕਾਂ ਦੇ ਪੈਰਾਂ ਦੇ ਵਿੱਚ ਇੰਨੀ ਜ਼ਿਆਦਾ ਠੰਡ ਦੇ ਵਿੱਚ ਚੱਪਲ ਤੱਕ ਵੀ ਨਹੀਂ ਹੁੰਦੀ। ਸੋ ਉਹਨਾਂ ਲੋਕਾਂ ਲਈ ਇਹ ਮੈਟਰ ਨਹੀਂ ਕਰਦਾ ਕਿ ਤੁਹਾਡਾ ਸ਼ੂ ਸਾਈਜ਼ ਉਹਨਾਂ ਦੇ ਬਿਲਕੁਲ ਐਗਜ਼ੈਕਟ ਫਿਟ ਆਉਂਦਾ ਹੈ ਕਿ ਨਹੀਂ। ਤੁਸੀਂ ਆਪਣਾ ਜਿਹੜਾ ਹੈ ਪੁਰਾਣਾ ਸ਼ੂ ਦਾ ਪੇਅਰ ਆ, ਉਹ ਕਿਸੇ ਨੂੰ ਡੋਨੇਟ ਕਰ ਸਕਦੇ ਹੋ। They will figure out ਕਿ ਉਹਨਾਂ ਨੇ ਉਹਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਨੰਬਰ ਤਿੰਨ, ਤੁਸੀਂ ਆਪਣੇ ਘਰਾਂ ਦੇ ਵਿੱਚ ਪਏ ਪੁਰਾਣੇ ਬਿਸਤਰੇ ਨੇ ਜੋ ਉਹ ਕਿਸੇ ਜ਼ਰੂਰਤਮੰਦ ਨੂੰ ਦੇ ਸਕਦੇ ਹੋ, ਕਿਉਂਕਿ ਜਿਹੜੇ ਡੇਲੀ ਵੇਜਰ ਨੇ ਉਹਨਾਂ ਦੇ ਲਈ ਇਹ ਚੀਜ਼ਾਂ ਨੂੰ ਅਫੋਰਡ ਕਰਨਾ ਬਹੁਤ ਵੱਡੀ ਗੱਲ ਲੱਗਦੀ ਆ ਉਹਨਾਂ ਨੂੰ, ਕਿਉਂਕਿ ਜੋ ਉਹਨਾਂ ਦੀ ਇਨਕਮ ਹੈਗੀ ਆ ਉਹਦੇ ਬੇਸਿਸ ਤੇ ਉਹ ਸਿਰਫ ਬੇਸਿਕ ਬੇਸਿਕ ਜਿਹੀਆਂ ਚੀਜ਼ਾਂ, ਕਹਿ ਲਓ ਕਿ ਬੇਸਿਕ ਵੀ ਨਹੀਂ, ਬਹੁਤ ਘੱਟ ਚੀਜ਼ਾਂ ਅਫੋਰਡ ਕਰ ਪਾਉਂਦੇ ਆ। ਤਾਂ ਤੁਸੀਂ ਉਹਨਾਂ ਨੂੰ ਆਪਣੇ ਪੁਰਾਣੇ ਬਿਸਤਰੇ ਦੇ ਸਕਦੇ ਹੋ। ਨੰਬਰ ਚਾਰ, ਅੱਜ ਕੱਲ੍ਹ ਹਰ ਘਰ ਦੇ ਵਿੱਚ ਆਲਮੋਸਟ ਡੋਮੈਸਟਿਕ ਹੈਲਪ ਰੱਖੀ ਹੋਈ ਆ, ਤਾਂ ਜ਼ਰੂਰੀ ਨਹੀਂ ਹੈਗਾ ਕਿ ਜੇ ਤੁਸੀਂ ਕਿਸੇ ਨੂੰ ਸਫਾਈ ਕਰਨ ਲਈ ਰੱਖਿਆ ਹੈ ਜਾਂ ਕਿਸੇ ਨੂੰ ਰੋਟੀ ਬਣਾਉਣ ਦੇ ਲਈ ਰੱਖਿਆ ਤਾਂ ਤੁਸੀਂ ਉਹਨਾਂ ਨੂੰ ਕੁਛ ਹੈਲਪ ਨਹੀਂ ਆਫਰ ਕਰ ਸਕਦੇ। ਉਹ ਠੰਡ ਵਿੱਚੋਂ ਚੱਲ ਕੇ ਤੁਹਾਡੇ ਘਰ ਦਾ ਕੰਮ ਕਰਨ ਆਉਂਦੇ ਨੇ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਇਸ ਠੰਡ ਦੇ ਮੌਸਮ ਦੇ ਵਿੱਚ ਤੁਸੀਂ ਉਹਨਾਂ ਨੂੰ ਇੱਕ ਕੱਪ ਚਾਹ ਦਾ ਹੀ ਆਫਰ ਕਰ ਦਿਓ। ਸੋ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਦੇ ਥਰੂ ਅਸੀਂ ਬਿਨਾਂ ਪੈਸੇ ਨੂੰ ਇਨਵੋਲਵ ਕੀਤੇ ਕਿਸੇ ਜ਼ਰੂਰਤਮੰਦ ਦੀ ਮਦਦ ਇਸ ਸਰਦੀ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਤੁਹਾਡੀ ਕੀਤੀ ਛੋਟੀ ਜਿਹੀ ਜਿਹੜੀ ਮਦਦ ਆ ਨਾ, ਉਹ ਕਿਸੇ ਦੂਸਰੇ ਦੇ ਲਈ ਉਹਦੀ ਬੇਸਿਕ ਅਮੈਨਿਟੀਜ਼, ਜਿਹੜੀਆਂ ਬੇਸਿਕ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰ ਸਕਦੀ ਆ। I hope this helps.